बिजली गिरी आसमान से, बिजली गिरी आसमान से, ਤੇ ਝਰ ਝਰ ਪੈਣ ਅੰਗਿਆਰ। संत ना होते जगत में तो जल मरता संसार। ओ संत ना होते जगत में तो जल मरता संसार। ਸਾਡੇ ਦਰਮਿਆਨ ਸੰਤ ਮਹਾਂਪੁਰਸ਼ ਵਿਰਾਜਮਾਨ ਨੇ, ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਕਹਿੰਦੇ ਜਿੱਥੇ ਸੰਤ ਫੇਰੀ ਪਾਉਂਦੇ ਆ, ਸੰਤ ਜਿੱਥੇ ਪੈਰ ਪਾਉਂਦੇ ਆ, ਉਹ ਜਗ੍ਹਾ ਭਾਗਾਂ ਵਾਲੀ, ਉਹ ਨਗਰ ਭਾਗਾਂ ਵਾਲਾ, ਉਹ ਲੋਕ ਭਾਗਾਂ ਵਾਲੇ, ਕਿਉਂਕਿ ਸੰਤਾਂ ਦੇ ਦਰਸ਼ਨ ਹੋ ਗਏ। ਉਹ ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਧੰਨ ਭਾਗ
ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਆ ਜ਼ਿਆਦਾ ਆ ਰਿਹਾ। ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਉਹ ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਸੰਤ ਪਰੌਣੇ ਆਏ, ਸੰਤ ਪਰੌਣੇ ਆ ਸੰਤ ਪਰੌਣੇ ਆਏ, ਸੰਤ ਪਰੌਣੇ ਧੰਨ ਭਾਗ ਉਹਨਾਂ ਦੇ ਜੀ
ਆਏ, ਆਏ। ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਉਹ ਧੰਨ ਭਾਗ ਉਹਨਾਂ ਦੇ ਜੀ
ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਅੱਖਾਂ ਬਾਝੋਂ ਦੇਖਣਾ,
ਅੱਖਾਂ ਬਾਝੋਂ ਦੇਖਣਾ,
ਅੱਖਾਂ ਬਾਝੋਂ ਦੇਖਣਾ,
ਅੱਖਾਂ ਬਾਝੋਂ ਦੇਖਣਾ,
ਉਹ ਬਿਨ ਕੰਨੀ ਸੁਣਨਾ ਜੀ ਜਿਨ੍ਹਾਂ ਦੇ ਘਰ ਸੰਤ
ਪਰੌਣੇ ਆਏ।
ਉਹ ਧੰਨ ਭਾਗ ਉਹਨਾਂ ਦੇ ਜੀ
ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਉਹ ਧੰਨ ਭਾਗ ਉਹਨਾਂ ਦੇ ਜੀ,
ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਪੈਰਾਂ ਬਾਝੋਂ ਚੱਲਣਾ,
ਪੈਰਾਂ ਬਾਝੋਂ ਚੱਲਣਾ,
ਪੈਰਾਂ ਬਾਝੋਂ ਚੱਲਣਾ,
ਪੈਰਾਂ ਬਾਝੋਂ ਚੱਲਣਾ,
ਉਹ ਦਿਨ ਹੱਥੀਂ ਕਰਨਾ ਜੀ,
ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਧੰਨ ਭਾਗ ਉਹਨਾਂ ਦੇ ਜੀ,
ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਉਹ ਧੰਨ ਭਾਗ ਉਹਨਾਂ ਦੇ ਜੀ,
ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਜੀਤੇ ਬਾਝੋਂ ਬੋਲਣਾ,
ਜੀਤੇ ਬਾਝੋਂ ਬੋਲਣਾ,
ਜੀਤੇ ਬਾਝੋਂ ਬੋਲਣਾ,
ਜੀਤੇ ਬਾਝੋਂ ਬੋਲਣਾ,
ਜੀਵਤ ਮਰਨਾ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਧੰਨ ਭਾਗ ਉਹਨਾਂ ਦੇ ਜੀ,
ਆਏ। ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਨਾਨਕ ਹੁਕਮ ਪਛਾਣ ਕੇ,
ਨਾਨਕ ਹੁਕਮ ਪਛਾਣ ਕੇ,
ਨਾਨਕ ਹੁਕਮ ਪਛਾਣ ਕੇ,
ਨਾਨਕ ਹੁਕਮ ਪਛਾਣ ਕੇ,
ਤੋਹੇ ਖਸਮ ਮਿਲਣਾ ਜੀ, ਜਿਨ੍ਹਾਂ ਦੇ ਘਰ ਸੰਤ
ਪਰੌਣੇ ਆਏ।
ਧੰਨ ਭਾਗ ਉਹਨਾਂ ਦੇ ਜੀ,
ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਉਹ ਧੰਨ ਭਾਗ ਉਹਨਾਂ ਦੇ ਜੀ,
ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ ਆਏ।
ਸੰਤ ਪਰੌਣੇ ਘਰ ਆਏ ਸਾਡੇ ਜੀ, ਸਾਡੇ ਸੰਤ ਪਰੌਣੇ ਘਰ ਆਏ।
ਸੰਤ ਪਰੌਣੇ ਬਣ ਆਏ, ਸੰਤ ਪਰੌਣੇ ਬਣ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ
ਆਏ। ਜੋ ਬੋਲੇ ਸੋ ਨਿਰਭੈ। ਸੰਗਤਾਂ ਵੱਲੋਂ ਬੜਾ ਪਿਆਰ ਆ ਰਿਹਾ, ਬਹੁਤ ਅਸ਼ੀਰਵਾਦ ਆ ਰਿਹਾ। ਕਈ ਨੋਟ ਉੱਥੇ ਦਿਖਾ ਕੇ ਉੱਥੇ ਹੀ ਵਾਪਸ ਹੋਈ ਜਾ ਰਹੇ, ਕਿਉਂਕਿ ਅੱਗੇ ਆਉਣ ਨੂੰ ਮੌਕਾ ਨਹੀਂ ਮਿਲ ਰਿਹਾ। ਕੋਈ ਨਹੀਂ, ਮੈਨੂੰ ਮਾਲਕ ਜਿੰਨੀ ਕਿ ਮੇਰੀ ਰੋਟੀ ਚੱਲਦੀ ਹੈ ਦੇਈ ਜਾਂਦਾ, ਵਾਧੂ ਦੇਈ ਜਾਂਦਾ ਵੈਸੇ। ਮੈਂ ਤਾਂ ਸੁੱਕੀ ਮੰਗੀ ਸੀ, ਉਹਨੂੰ ਚੋਪੜੀ ਦਿੱਤੀ ਹੈ, ਇਸ ਤੋਂ ਪਰੇ ਸ਼ੁਕਰ ਕੀ ਕਰਾਂ। ਸੋ ਮਾਲਕ ਦੀ ਬੜੀ ਕਿਰਪਾ, ਬੜੀ ਦਇਆ ਮਿਹਰ ਹੈ। ਸੰਗਤਾਂ ਪਿਆਰ ਹੀ ਇੰਨਾ ਕਰਦੀਆਂ, ਇੰਨਾ ਪਿਆਰ ਕਰਦੀਆਂ, ਸਾਡੀ ਉਮਰ ਵੱਧਦੀ ਰਹਿੰਦੀ ਹੈ। ਅਸੀਂ ਪਹਿਲਾਂ ਨਾਲੋਂ ਲੱਗਦਾ ਜਵਾਨ ਹੋ ਜਾਂਦੇ ਹਾਂ ਜਦੋਂ ਸੰਗਤ ਪਿਆਰ ਕਰਦੀ। ਫਿਰ ਬੇਨਤੀ ਹੈ ਵੀ ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਓ। ਕਹਿੰਦੇ ਜਿਨ੍ਹਾਂ ਦੇ ਨੈਣਾਂ 'ਚ ਸਤਿਗੁਰ ਆਪ ਵਸ ਗਿਆ, ਉਹ ਕਰਮਾਂ ਵਾਲਾ, ਭਾਗਾਂ ਵਾਲਾ। ਤੇ ਜਿਹਦੇ ਨੈਣਾਂ 'ਚ ਸਤਿਗੁਰ ਵਸ ਗਏ, ਫਿਰ ਉਹ ਅੱਖਾਂ ਕਿੱਥੇ ਖੋਲਦਾ? ਫਿਰ ਉਹ ਅੱਖਾਂ ਨਹੀਂ ਖੋਲਦਾ। ਉਹ ਕਹਿੰਦਾ ਮਸੀਂ ਤਾਂ ਵਸਿਆ। ਸ਼ਾਇਰ ਲਿਖਦਾ, ਕਾਗਾ ਕਰਗ ਢੰਢੋਲਿਆ ਤੇ ਸਗਲਾ ਖਾਇਓ ਮਾਰ, ਇਹ ਦੋ ਨੈਣਾ ਮਤ ਛੂਇਓ ਮੋਹਿ ਪਿਰ ਦੇਖਣ ਕੀ ਆਸ। ਇਹ ਦੋ ਨੈਣਾ ਮਤ ਛੂਇਓ ਮੋਹਿ ਪਿਰ ਦੇਖਣ ਕੀ ਆਸ। ਜੀ ਮੋਹਿ ਪਿਰ ਦੇਖਣ ਕੀ ਆਸ।
ਇਹ ਜਿਹੜੇ ਮੋਬਾਈਲ ਚੈਨਲਾਂ ਵਾਲੇ ਆ, ਥੋੜੇ ਜਿਹਾ ਬੈਠ ਜਾਓ ਯਾਰ ਪਲੀਜ਼, ਬੇਨਤੀ ਹੈ, ਕਿਉਂਕਿ ਸੰਗਤ ਨੂੰ ਨਾ ਥੋੜ੍ਹਾ ਜਿਹਾ ਜੁੜਨ ਦਿਓ। ਆਪਾਂ ਗੁਣਗਾਨ ਕਰਨ, ਗੁਣਗਾਨ ਸੁਣਨ ਆਏ ਆ। ਬੈਠ ਜਾਓ, ਬੈਠ ਜਾਓ।
ਰਸਤਾ ਕਰਾ ਸੰਗਤ ਜੀ, ਖੜੀਆ ਰਸਤਾ ਕਰਾ ਇੱਥੋਂ।
ਇਹ ਮਹਾਰਾਜ, ਤੁਹਾਡਾ ਕਿਹੜਾ ਚੈਨਲ ਹੈ ਜੀ? ਹੈ ਜੀ? ਅੱਛਾ ਜੀ, ਤੁਹਾਡਾ ਕਿਹੜਾ ਚੈਨਲ ਹੈ ਜੀ?
Live Sidhu TV.
ਯਾਰ ਮੈਂ ਵੀ ਬਣਾ ਹੀ ਲਵਾਂ ਦੋ। ਅੱਜ ਕੱਲ੍ਹ ਚੈਨਲ ਸਾਰਿਆਂ ਨੇ ਬਣਾ ਲਏ ਨੇ। ਉਹ ਮੇਰਾ ਵੀ ਚੈਨਲ ਹੈ ਸੰਗਤ ਜੀ, ਉਹਨੂੰ ਵੀ ਸਬਸਕ੍ਰਾਈਬ ਕਰਿਆ ਕਰੋ, ਕੰਠ ਕਲੇਰ ਅਫੀਸ਼ੀਅਲ YouTube channel. ਮੇਰਾ ਭੁੱਲ ਹੀ ਜਾਂਦੇ ਆ, ਜਿਹੜਾ ਪੱਚੀ ਸਾਲ ਤੋਂ ਗੁਣਗਾਨ ਕਰਨ ਡਿਆ। ਇੰਨੀ ਸੰਗਤ ਚ ਕਿੰਨੇ ਕੁ ਜਣੇ ਜਿਹਨਾਂ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਕੰਠ ਕਲੇਰ ਅਫੀਸ਼ੀਅਲ? ਐਲਾਂ ਦੋ ਸੌ ਜਣਾ। ਸਤਿਗੁਰੂ ਰਵਿਦਾਸ ਮਹਾਰਾਜ ਦੇ ਦਸ ਬਾਰਾਂ ਗਾਣੇ ਹੁਣ ਆ ਰਹੇ ਆ ਆਪਣੇ ਚੈਨਲ ਤੇ। ਇਹ ਹੁਣੇ ਇੱਕ ਨਵਾਂ ਜਿਹੜਾ ਰਿਲੀਜ਼ ਕੀਤਾ ਸੀਗਾ, ਸੰਤ ਪ੍ਰਾਹੁਣੇ ਆਏ, ਇੱਕ ਮੇਰੇ ਸੱਚੇ ਪਾਤਸ਼ਾਹ, ਉਹ ਸੁਫਿਆਨਾ ਸੀ ਥੋੜਾ। ਸੰਗਤ ਬਹੁਤ ਪਿਆਰ ਕਰ ਰਹੀ ਹੈ, ਸੰਗਤ ਦੇ ਪਿਆਰ ਨਾਲ ਤੁਰੇ ਫਿਰਦੇ ਆ। ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ
ਖੋਲਾਂ ਕਿਵੇਂ? ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ ਖੋਲਾਂ ਕਿਵੇਂ?
ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ ਖੋਲਾਂ ਕਿਵੇਂ?
ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ ਖੋਲਾਂ ਕਿਵੇਂ?
ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ ਜੀ, ਨੈਣ ਖੋਲਾਂ ਕਿਵੇਂ?
ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ ਖੋਲਾਂ ਕਿਵੇਂ?
ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ
ਖੋਲਾਂ ਕਿਵੇਂ?
ਜੈ ਹੋ,
ਜੈ ਹੋ, ਜੈ ਹੋ। ਜੈ ਹੋ।
ਨੈਣ ਖੋਲ ਦਿੱਤਾ, ਲੋਕੀ ਮੈਨੂੰ ਪੁੱਛਦੇ,
ਹਾਂ ਪੁੱਛਦੇ ਜੀ, ਹਾਂ ਪੁੱਛਦੇ।
ਕਿੱਥੋਂ ਲੱਭੀ ਆਈ ਲਾਲ, ਕੁਝ ਦੱਸ ਦੇ।
ਹਾਂ ਦੱਸਦੇ ਜੀ, ਹਾਂ ਦੱਸਦੇ।
ਤੇ ਨੈਣ ਖੋਲ ਦਿੱਤਾ, ਲੋਕੀ ਮੈਨੂੰ ਕਿੱਥੋਂ ਲੱਭੀ ਆਈ ਲਾਲ, ਕੁਝ ਇਹਨਾਂ ਸੁਣ ਕੇ ਮੈਂ ਪਲਕਾਂ ਨੂੰ ਭੋਰ ਕੱਸਿਆ ਜੀ, ਨੈਣ
ਪੁੱਛਦੇ, ਦੱਸਦੇ। ਖੋਲਾਂ ਕਿਵੇਂ? ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ ਖੋਲਾਂ ਕਿਵੇਂ?
ਸਾਡੇ ਨੈਣਾਂ ਗੁਰੂ ਰਵਿਦਾਸ ਵਸਿਆ ਜੀ ਨੈਣ
ਖੋਲਾਂ ਕਿਵੇਂ? ਓ ਜੈ ਹੋ, ਜੈ ਹੋ, ਜੈ ਹੋ, ਜੈ ਹੋ।
ਰੂਪ ਰੱਬ ਦਾ ਤੂੰ ਜੱਗ ਵਿੱਚ ਆ ਗਿਆ,
ਹਾਂ ਆ ਗਿਆ ਜੀ, ਹਾਂ ਆ ਗਿਆ।
ਤਿੰਨਾਂ ਲੋਕਾਂ ਵਿੱਚ ਧੁੰਮਾਂ ਤਾਂ ਪਾ ਗਿਆ।
ਹਾਂ ਪਾ ਗਿਆ ਜੀ, ਹਾਂ ਪਾ ਗਿਆ।
ਰੂਪ ਰੱਬ ਦਾ ਤੂੰ ਜੱਗ ਵਿੱਚ ਤਿੰਨਾਂ ਲੋਕਾਂ ਵਿੱਚ ਧੁੰਮਾਂ
ਆ ਗਿਆ, ਪਾ ਗਿਆ।
ਸੋਭਾ ਸੁਣ ਕੇ ਇਹ ਧਰਤੀ ਅੰਬਰ ਹੱਸਿਆ ਜੀ ਨੈਣ
ਖੋਲਾਂ ਕਿਵੇਂ? ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ ਖੋਲਾਂ ਕਿਵੇਂ?
ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ ਨੈਣ
ਖੋਲਾਂ ਕਿਵੇਂ? ਓ ਜੈ ਹੋ, ਜੈ ਹੋ, ਜੈ ਹੋ, ਜੈ ਹੋ।
ਮਾਤਾ ਕਲਸਾਂ ਦੇ ਚੰਨਾਂ ਨੇ ਤੂੰ ਤਾਰਿਆ,
ਹਾਂ ਤਾਰਿਆ ਜੀ, ਹਾਂ ਤਾਰਿਆ।
ਜਿੱਥੇ ਨਾਮ ਲਿਸ਼ਕਾਰਾ ਤੇਰੇ ਮਾਰਿਆ।
ਹਾਂ ਮਾਰਿਆ ਜੀ, ਹਾਂ ਮਾਰਿਆ।
ਮਾਤਾ ਕਲਸਾਂ ਦੇ ਚੰਨਾਂ ਨੇ ਤੂੰ ਜਿੱਥੇ ਨਾਮ ਲਿਸ਼ਕਾਰਾ ਤੇਰੇ ਉੱਥੋਂ ਪਲਾਂ ਚ ਹਨੇਰਾ ਸਾਰਾ ਗਿਆ ਨਸਿਆ ਜੀ ਨੈਣ
ਤਾਰਿਆ, ਮਾਰਿਆ। ਖੋਲਾਂ ਕਿਵੇਂ? ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ ਖੋਲਾਂ ਕਿਵੇਂ?
ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ ਨੈਣ
ਖੋਲਾਂ ਕਿਵੇਂ?
ਨੈਣ ਖੋਲਾਂ ਕਿਵੇਂ ਜੀ, ਨੈਣ ਨੈਣ ਖੋਲਾਂ ਕਿਵੇਂ ਜੀ, ਨੈਣ ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ,
ਖੋਲਾਂ ਕਿਵੇਂ? ਖੋਲਾਂ ਕਿਵੇਂ? ਨੈਣ ਖੋਲਾਂ ਕਿਵੇਂ? ਨੈਣ ਖੋਲਾਂ ਕਿਵੇਂ?
ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ,
ਨੈਣ ਖੋਲਾਂ ਕਿਵੇਂ? ਨੈਣ ਖੋਲਾਂ ਕਿਵੇਂ?
ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ,
ਨੈਣ ਖੋਲਾਂ ਕਿਵੇਂ? ਨੈਣ ਖੋਲਾਂ ਕਿਵੇਂ?
ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ,
ਨੈਣ ਖੋਲਾਂ ਕਿਵੇਂ? ਨੈਣ ਖੋਲਾਂ ਕਿਵੇਂ?
ਨੈਣ ਖੋਲਾਂ ਕਿਵੇਂ ਜੀ, ਨੈਣ ਖੋਲਾਂ
ਨੈਣ ਖੋਲਾਂ ਕਿਵੇਂ ਜੀ, ਨੈਣ ਖੋਲਾਂ ਕਿਵੇਂ?
ਨੈਣ ਖੋਲਾਂ ਕਿਵੇਂ ਜੀ, ਨੈਣ ਨੈਣ ਖੋਲਾਂ ਕਿਵੇਂ ਜੀ, ਨੈਣ
ਖੋਲਾਂ ਕਿਵੇਂ? ਖੋਲਾਂ ਕਿਵੇਂ? ਨੈਣ ਖੋਲਾਂ ਕਿਵੇਂ ਜੀ, ਨੈਣ ਖੋਲਾਂ ਕਿਵੇਂ?
ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ,
ਨੈਣ ਖੋਲਾਂ ਕਿਵੇਂ? ਨੈਣ ਖੋਲਾਂ
ਕਿਵੇਂ, ਨੈਣ ਖੋਲਾਂ ਕਿਵੇਂ ਜੀ,
ਨੈਣ
ਨੈਣ ਖੋਲਾਂ ਕਿਵੇਂ ਜੀ, ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ ਜੀ, ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ ਜੀ, ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ।